ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਮੁਖ ਸੰਧੂ, jatt babe television ਦੇ ਨਾਲ ਜੁੜ ਚੁੱਕੇ ਹੋ। ਮੈਂ ਜਾ ਰਿਹਾ ਸੀ ਇੱਧਰ ਵ- ਰਾਜਸਥਾਨ ਵੱਲ ਤੇ ਅ, ਬਾਬਾ ਜੀ ਹੋਰੀ ਮਿਲ ਗਏ ਮੈਨੂੰ। ਨਿਗਾਹ ਪੈ ਗਈ ਮੇਰੀ ਇੱਧਰੋਂ ਰੋਡ ਤੇ ਆਉਂਦੇ ਹੋਏ, ਕਿਉਂਕਿ ਮੂਹਰੇ ਲਿਖਿਆ ਹੋਇਆ ਯਾਤਰਾ ਮਸਤੂਆਣਾ ਸਾਹਿਬ ਹਜ਼ੂਰ ਸਾਹਿਬ ਹੈ ਨਾ, ਤੇ ਤਾਂ ਕਰਕੇ ਮੇਰੀ ਨਿਗਾਹ ਪੈ ਗਈ। ਮੈਂ ਕਿਹਾ ਚੱਲ ਮੈਂ ਗੱਡੀ ਰੋਕੀ, ਮੈਂ ਕਿਹਾ, ਅ, ਬਾਬਾ ਜੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਮੌਸਮ ਵੀ ਅੱਜ ਬੜਾ ਸ਼ਾਨਦਾਰ ਆ। ਅ, ਕੀ ਹਾਲ ਨੇ ਬਾਬਾ ਜੀ, ਠੀਕ ਠਾਕ ਹੋ?
ਹਾਂ, ਵਧੀਆ ਜੀ।
ਅੱਛਾ, ਥੋੜਾ ਜਿਹਾ ਉੱਚੀ ਬੋਲਿਓ ਮਾੜਾ ਜਿਹਾ, ਸੁਣ ਜੇ ਲੋਕਾਂ ਨੂੰ ਤਾਂ ਕਰਕੇ।
ਨਾ ਠੀਕ ਆ, ਵਧੀਆ ਜੀ।
ਕਿੱਥੇ ਪਿੰਡ ਕਿਹੜਾ ਆਪਣਾ?
ਭੱਠਲ ਜੀ, ਭੱਠਲ, ਹਰਜਿੰਦਰ ਕੌਰ।
ਪਿੰਡ ਪਿੰਡ ਭੱਠਲਾ, ਕਿਤੇ ਇਹ ਬਰਨਾਲੇ ਲਈ ਪੈਂਦਾ?
ਹਾਂ, ਬਰਨਾਲੇ ਚ।
ਬਰਨਾਲੇ ਲਈ ਪੈਂਦਾ ਜਾਂ ਹੋਰ ਕਿ- ਕਿਤੇ ਕਿਸੇ ਪਾਸੇ ਆ?
ਹਾਂਜੀ ਹਾਂ। ਨਹੀਂ, ਬਰਨਾਲੇ ਚ ਹੀ ਆ।
ਬਰਨਾਲੇ 'ਚ ਹੀ ਆ, ਠੀਕ ਹੈ। ਤੇ ਤੁਸੀਂ ਹਜ਼ੂਰ ਸਾਹਿਬ ਦੀ ਯਾਤਰਾ ਕਰ ਰਹੇ ਹੋ ਮਸਤੂਆਣਾ ਸਾਹਿਬ ਤੋਂ ਪੈਦਲ?
ਹਾਂਜੀ ਹਾਂ।
ਮਸਤੂਆਣਾ ਸਾਹਿਬ ਤੋਂ ਚੱਲੇ ਸੀ, ਅਹ ਜਿਹੜਾ ਆਪਣਾ ਸੰਗਰੂਰ ਲਵੇ ਗੁਰਦੁਆਰਾ, ਉਹ ਉੱਥੇ ਉੱਥੋਂ ਚੱਲੇ ਸੀ, ਹੈ ਨਾ?
ਹਾਂਜੀ ਹਾਂ। ਹਾਂ, ਸ਼ੁਰੂ ਹਾਂਜੀ ਹਾਂ।
ਹਾਂ, ਤਰੀਕ ਤੁਸੀਂ ਨੇ ਮੈਨੂੰ ਦੱਸਿਆ ਕਿ ਯਾਦ ਨਹੀਂ ਵੀ ਕਿਹੜੀ ਤਰੀਕ ਨੂੰ ਚੱਲਿਆ ਮੈਂ।
ਹਾਂਜੀ।
ਤੇ ਫਿਰ ਕਿੰਨੇ ਕੁ ਦਿਨ ਲੱਗ ਗਏ ਤੁਹਾਨੂੰ ਹਜ਼ੂਰ ਸਾਹਿਬ ਜਾਂਦੇ ਹੋਏ?
ਦੋ ਮਹੀਨੇ ਲੱਗੇ ਜੀ।
ਜਾਏ ਹੁਣ ਤੁਸੀਂ ਹਜ਼ੂਰ ਸਾਹਿਬ, ਦੋ ਮਹੀਨੇ ਲੱਗ ਗਏ ਤੁਹਾਨੂੰ।
ਹਾਂ, ਜਾਏ ਦਰਸ਼ਨ ਕਰੇ। ਹਾਂ। ਹਾਂਜੀ।
ਤੇ ਅੱਗੇ ਹੁਣ ਹੋਰ ਪੰਜਾਬ ਪਹੁੰਚਣ ਨੂੰ ਕਿੰਨੇ ਕੁ ਦਿਨ ਲੱਗਣਗੇ?
ਲੱਗਣਗੇ ਚਾਰ ਪੰਜ ਲੱਗਣੇ ਬਸ ਜੀ।
ਅਹ ਚਾਰ ਪੰਜ ਦਿਨ ਚ ਪਹੁੰਚ ਜਾਓਗੇ।
ਹਾਂ, ਲੱਗਣੇ ਚਾਰ ਪੰਜ।
ਕੋਈ ਰਸਤੇ ਦੇ ਵਿੱਚ ਬਾਬਾ ਜੀ ਕੋਈ ਦਿੱਕਤ ਪਰੇਸ਼ਾਨੀ ਕੋਈ ਆਈ ਹੋਵੇ?
ਦਿੱਕਤ ਮਾੜੀ ਮੋਟੀ ਆਉਂਦੀ ਹੈ ਬਸ, ਜਿਵੇਂ ਰੋਟੀ ਚਾਹ ਪਾਣੀ ਦਾ ਜਿਵੇਂ ਦਿੱਕਤ ਹੁੰਦੀ ਹੈ ਕਦੇ ਕਦੇ।
ਕਿੱਥੇ ਰੋਟੀ ਚਾਹ ਪਾਣੀ ਕਿੱਥੇ ਖਾਧਾ?
ਢਾਬੇ ਢੁੱਬੇ ਛਕ ਖਾ ਛਕਾਇਆ ਤੇ ਛਕਾ ਲੋਕਾਂ ਨੇ ਛਕਾਇਆ ਤਾਂ।
ਅੱਛਾ, ਲੋਕ ਛਕਾ ਦਿੰਦੇ ਨੇ।
ਹਾਂ, ਜਾਂ ਪਾਣੀ ਵੀ ਪਿਆ ਲੋਕਾਂ ਦੇ ਅੰਦਰ ਨੇ। ਹਾਂ।
ਫਿਰ ਪੈਸਾ ਟਕਾ ਲੈ ਕੇ ਨਿਕਲੇ ਸੀ ਕਿ ਖਾਲੀ ਜੇਬ ਨਿਕਲੇ ਸੀ ਵੀ ਜਮਾਂ ਪੈਸਾ ਰਸਤੇ ਵਿੱਚ ਬਸ ਐਂ ਜੋ ਮਿਲੀਗਾ ਖਾਈਂਗੇ?
ਚਲੋ ਬਾਅਦ ਵਿੱਚ ਭਾਈ ਬਾਬਾ ਜੀ ਰਹਿਣ ਖਰਚਾ ਲੈ ਚੱਲੇ ਚਲੋ।
ਅੱਛਾ, ਮਾੜਾ ਮੋਟਾ ਲੈ ਕੇ ਚੱਲ ਪਏ ਤੇ ਰਸਤੇ ਵਿੱਚ ਲੋਕਾਂ ਨੇ ਮਦਦ ਵਗੈਰਾ ਕਰਤੀ ਹੈ।
ਹਾਂ ਹਾਂ ਹਾਂ। ਹਾਂਜੀ।
ਕੋਈ ਹੋਰ ਪਰੇਸ਼ਾਨੀ ਹੈ? ਕਿਉਂਕਿ ਕਾਫੀ ਦੂਰ ਦਾ ਸਫ਼ਰ ਸੀ, ਕੋਈ ਹੋਰ ਪਰੇਸ਼ਾਨੀ ਰਾਹ ਦੇ ਵਿੱਚ ਕੋਈ ਆਈ ਹੋਵੇ?
ਨਾ ਨਾ, ਕੋਈ ਨਹੀਂ ਹੋਰ।
ਕੋਈ ਪਰੇਸ਼ਾਨੀ ਨਹੀਂ ਆਈ। ਤੇ ਹਜ਼ੂਰ ਸਾਹਿਬ ਕਿੰਨੇ ਕੁ ਦਿਨ ਰੁਕੇ?
ਕਿਰਪਾ ਕਰੇ ਵਧੀਆ ਆਪਣਾ ਲਾ ਕੇ ਜੀ। ਲਾਏ ਜੀ, ਪੰਜ ਛੇ ਦਿਨ ਲਾਏ।
ਪੰਜ ਛੇ ਦਿਨ ਲਾਏ। ਵੈਸੇ ਕੰਮ ਕਾਰ ਕੀ ਕਰਦੇ ਹੋ ਬਾਬਾ ਜੀ ਤੁਸੀਂ? ਕੰਮ?
ਸੇਵਾ ਕਰਦੇ ਆ ਸੇਵਾ ਜੀ।
ਅੱਛਾ ਅੱਛਾ, ਠੀਕ ਆ।
ਹਾਂ।
ਤੇ ਹੁਣ ਤੁਸੀਂ ਵਾਪਸ ਪਹੁੰਚੋਗੇ ਮਤਲਬ ਪੰਜਾਬ, ਹੈ ਨਾ?
ਹਾਂਜੀ।
ਅੱਛਾ, ਇੱਕ ਹੋਰ ਚੀਜ਼ ਹੋਰ ਦੱਸ ਦਿਓ, ਲਾਸਟ ਹੀ ਸਵਾਲ ਨੇ ਮੇਰੇ। ਤੇ ਰਸਤੇ ਦੇ ਵਿੱਚ ਕਿਤੇ ਰਾਤ ਪੈ ਜਾਂਦੀ ਹੈ, ਉੱਥੇ ਹੀ ਰੁਕਦੇ ਹੋ?
ਹਾਂ, ਰੁਕ ਜਾਈਦਾ ਢਾਬੇ ਢੁੱਬੇ ਵੈਸੇ ਹਾਂ।
ਅੱਛਾ, ਢਾਬੇ ਢੂਬੇ ਤੇ ਰੁਕ ਰੁਕ ਜਾਂਦੇ ਹੋ। ਰਾ- ਇੱਧਰ ਹੁਣ ਕਿਵੇਂ ਮੇਰੇ ਖਿਆਲ ਦੇ ਵਿੱਚ ਇੱਧਰ ਆਊਗਾ, ਅਹ ਆਪਣਾ ਰਾਜਗੜ੍ਹ ਆਊਗਾ ਇੱਧਰ।
ਹਾਂ, ਢਾਬਾ ਆ ਕੋਈ ਹਾਂ ਬਸ। ਹਾਂ, ਹੁਣ ਰਾਜਾ ਹਾਂ।
ਤੁਸੀਂ ਲక్ష్ਮਣਗੜ੍ਹ ਟੱਪੇ ਹੋ, ਹੈ ਨਾ?
ਹਾਂ, ਇਹ ਲੱਗਣ ਕਿ ਹਾਂ।
ਤੇ ਤੁਸੀਂ ਵਾਇਆ ਜੈਪੁਰ ਹੋ ਕੇ ਆਏ ਹੋ?
ਹਾਂ, ਜੈ
ਜੈਪੁਰ ਹੋ ਕੇ ਆਏ ਹੋ। ਤਾਂ ਬਾਈ ਇਹ ਆਪਣੇ ਬਾਬਾ ਜੀ ਨੇ ਯਾਤਰਾ ਕਰ ਰਹੇ ਇਹ ਮਤਲਬ ਮਸਤੂਆਣਾ ਸਾਹਿਬ ਤੋਂ ਹਜ਼ੂਰ, ਮਸਤੂਆਣਾ ਸਾਹਿਬ ਤੋਂ ਹਜ਼ੂਰ ਸਾਹਿਬ ਦੀ। ਤਾਂ ਬਾਈ ਇਹ ਇੱਕ ਸ਼ਰਧਾ ਹੁੰਦੀ ਆ, ਮਤਲਬ ਤੁਸੀਂ ਦੇਖਿਆ ਕਿ ਕਿੱਡੀ ਦੂਰ ਬੰਦਾ ਅ, ਸਫ਼ਰ ਕਰਕੇ ਆਇਆ। ਤੇ ਉਹ ਪਤਾ ਕਿੰਨੇ ਕੁ ਸੌ ਕਿਲੋਮੀਟਰ ਆ ਅ, ਸਫ਼ਰ ਕਰ ਲਿਆ ਹੋਊਗਾ?
ਇਹ ਸਾਰਾ ਕੇ ਇਹ ਸਾਰਾ ਦੋ ਹਜ਼ਾਰ ਹੋ ਗਿਆ ਜੀ।
ਹਾਂ, ਸਾਰਾ ਸਫ਼ਰ ਆ ਦੋ ਹਜ਼ਾਰ ਕਿਲੋਮੀਟਰ ਦਾ ਸਫ਼ਰ ਕਰਤਾ ਤੁਸੀਂ ਸਾਇਕਲ ਤੇ।
ਹਾਂ ਹਾਂ।
ਅੱਛਾ, ਸਾਇਕਲ ਕਿਵੇਂ ਟਾਇਰ ਟੂਰ ਕਿਹੜੇ ਪਵਾ ਕੇ ਚੱਲੇ ਸੀ, ਉਹੀ ਨੇ ਜਾਂ ਬਦਲੇ?
ਹਾਂ, ਨਵੀਂ ਬਾਕੀ ਚੱਲੇ ਬਾਕੀ।
ਇਹ ਸਾਰੇ ਪਵਾ ਕੇ ਚੱਲੇ ਹੋ।
ਹਾਂ, ਬਾਕੀ ਚੱਲੇ।
ਅਹ ਟਾਇਰ ਵੀ ਉਹੀ ਨੇ ਕਹਿੰਦੇ ਨਾਲ ਦੇ। ਕਿਤੇ ਪੈਂਚਰ ਪੁੰਚਰ ਹੋਇਆ ਜਾਂ ਸਰੀ ਗਿਆ?
ਕੁਛ ਨਹੀਂ ਹੋਇਆ ਜੀ, ਬਾਬੇ ਕਿਰਪਾ ਰਹੀ ਬਸ ਹੈ ਕੋਈ।
ਅੱਛਾ, ਕੰਬਲ ਕੁੰਬਲ ਨਾਲ ਲੈਤੇ ਹੋਏ ਨੇ ਬਾਬਾ ਜੀ ਤੁਸੀਂ ਨੇ, ਹਨਾ?
ਹਾਂ, ਲੀੜਾ ਕਪੜਾ ਸਾਰਾ ਕੁਛ ਰੱਖ
ਠੀਕ ਆ ਬਾਬਾ ਜੀ। ਆਹ ਦੇਖੋ ਬਾਈ, ਕਹਿੰਦੇ ਇਹ ਤੀ- ਤੀਜੀ ਯਾਤਰਾ ਬਾਬਾ ਜੀ?
ਹਾਂ, ਇਹ ਤੀਜੀ। ਹਾਂ।
ਅੱਛਾ, ਸਾਇਕਲ ਕਹਿੰਦੇ ਇਹੀ ਰੱਖਦਾ ਮੈਂ। ਸਾਇਕਲ ਦੇਖੋ ਤੁਸੀਂ, ਸਾਇਕਲ ਨਹੀਂ ਕਹਿੰਦੇ ਬਦਲਣਾ ਹੈਗਾ, ਸਾਇਕਲ ਹੈਗਾ ਉਹੀ।
ਇਹ ਸਾਈਕਲ ਲੱਗ ਜਾਂਦਾ ਬਈ ਬਾਬਾ,
ਅ, ਨਵਾਂ ਵੀ ਕਹਿੰਦੇ ਕਹਿੰਦੇ ਲੋਕ ਵੀ ਨਵਾਂ ਲੈ ਜਾਓ, ਪਰ ਨਵਾਂ ਲੈਣਾ ਨਹੀਂ।
ਪੁਰਾਣਾ ਸਾਈਕਲ ਹੀ।
ਜਾਂ ਇਹ ਤੀਜੀ ਯਾਤਰਾ ਹੋ ਗਈ ਫਿਰ ਤੁਹਾਡੀ।
ਹੂੰ ਇਹ ਜਾਣਾ ਜਾਣਾ ਇਹ ਤੇ ਯਾਰ ਜਾਣਾ ਨਹੀਂ। ਹਾਂ,
ਜਾਣਾ ਇਸ ਦੇ ਪਿਆਰ ਹੋ ਗਿਆ ਸਾਇਕਲ ਨਾਲ ਬਾਬਾ ਜੀ ਖਾਸਾ ਹੈ ਨਾ, ਕਿਉਂਕਿ ਤੁਹਾਡੇ ਵਾਸਤੇ ਐ ਲਾ ਲਓ ਤੁਸੀਂ ਤੁਸੀਂ ਕਹਿੰਦੇ ਹੋ ਪੈਂਚਰ ਵੀ ਨਹੀਂ ਹੁੰਦਾ ਰਸਤੇ 'ਚ ਕਿਤੇ। ਇੱਕ ਤਰ੍ਹਾਂ ਨਾਲ ਐ ਵੀ ਕਹਿ ਸਕਦੇ ਆ ਵੀ ਲੋਹਾ ਵਧੀਆ ਤੁਹਾਡੇ ਵਾਸਤੇ ਹੈ ਨਾ, ਕਰਮ ਵਾਲਾ ਲੋਹਾ।
ਨਹੀਂ ਆ ਰਾਹ ਇਹਦਾ ਕਰਮ ਵਾਲਾ ਲੋਹਾ।
ਤੇ ਹੁਣ ਰੋਟੀ ਕਿੱਥੇ ਖਾਧੀ ਸੀ ਪਿੱਛੇ?
ਪਿੱਛੇ ਆਪਣੇ ਇੱਕ ਢਾਬਾ ਸੀਗਾ ਅੰਗਰੇਜ਼ੀ ਨਾਲ, ਉਹ ਕਹਿੰਦਾ ਹਰਿਆਣਾ ਵਿੱਚ ਬੜਾ ਬਹੁਤ ਦੂਰ ਹੈ, ਬੜਾ ਦੂਰ ਆ।
ਹਾਂ, ਅੱਛਾ, ਉੱਥੇ ਖਾਧੀ ਸੀ।
ਉਹਦੇ ਖਿਲਾਏ ਵਿਚਾਰੇ ਨੇ, ਕਹਿੰਦਾ ਕੋਈ ਬਾਬਾ ਖਾਣਾ ਖਾਣਾ ਖਾਓ, ਚਾਹ ਪੀਓ ਕਹਿੰਦਾ।
ਅੱਛਾ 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 ਅੱਛਾ।
ਮੈਂ ਕਿਹਾ ਚੰਗਾ ਆਇਆ ਚਾਹ ਪਾਣੀ ਕਹਿੰਦਾ।
ਹੁਣ ਹੁਣ ਕਿੱਥੇ ਖਾਓਗੇ ਇੱਧਰ ਜਾ ਕੇ ਅੱਗੇ?
ਹਾਂ, ਆ ਹੁਣ ਅੱਗੇ ਰੁਕਾਂਗੇ ਜਾ ਖਾਣਾ ਆਪਣੇ।
ਰੁਕ ਜਾਓ, ਅੱਗੇ ਜਾ ਕੇ ਇੱਕ ਸੰਦੀਪ ਢਾਬਾ ਆਉਂਦਾ, ਉੱਥੇ ਰੁਕ ਜਾਓ, ਉਹ ਵੀ ਖਵਾ ਦੂਗਾ ਬੰਦਾ, ਕੋਈ ਗੱਲ ਨਹੀਂ।
ਹਾਂ, ਉੱਥੇ ਛਕ ਲਾਂਗੇ ਜਾਂ ਹਾਂ ਜੀ।
ਹਾਂ, ਮੇਰੀ ਚਾਹੇ ਗੱਲ ਕਰਾ ਦੇ, ਨੰਬਰ ਲੈ ਜਾਓ। ਠੀਕ ਹੈ ਜੀ, ਧੰਨਵਾਦ ਜੀ, ਸ਼ੁਕਰੀਆ।
ਨਹੀਂ ਕੋਈ ਨਹੀਂ, ਕੋਈ ਗੱਲ ਨੀ, ਕੋਈ ਗੱਲ ਨਹੀਂ, ਬਸ ਭਾਈ ਬਸ।